ਅੰਮ੍ਰਿਤਸਰੀ ਗੱਲ ਕਰੀਏ ਤੇ ਪੂਰੀ ਫੁੱਲ ਘੈਂਟ ਆ ਭਾਈ ਫਿਲਮ।
ਜਿਵੇਂ ਤੁਹਾਡਾ ਸਰੀਰ ਹੈਗਾ, ਮੇਰੇ ਹਿਸਾਬ ਦੇ ਨਾਲ ਜਿਵੇਂ ਹੁਣ ਹੱਥ ਲਾਇਆ ਤੁਸੀਂ ਟਾਈਟ ਜਿਹਾ ਕਰ ਲਿਆ, ਇਹ ਜਿਮ ਇਹ ਜਿਮ ਵਾਲੇ ਬੰਦੇ
ਕੁਦਰਤੀ ਹੋ ਜਾਂਦਾ ਜਿਮ ਵਾਲੇ ਦਾ।
ਮੈਂ ਵੀ ਕਰਦਾ ਨਾ, ਇਹ ਬੰਦੇ ਨੂੰ ਹੁੰਦਾ ਯਾਰ ਬੰਦਾ ਕੋਈ
ਹਾਂ, ਕੁਦਰਤੀ ਹੱਥ ਲਾਊਗਾ, ਉਹ ਟਾਈਟ ਹੋ ਜਾਣਾ ਆਪਣੇ।
ਅ, ਪਹਿਲਾ ਡੈਬਿਊ ਸੀਗਾ ਮੇਰਾ ਔਰ ਬੜਾ ਅੱਛਾ ਲੱਗਿਆ ਕੰਮ ਕਰਕੇ ਅ, ਆਪਣੇ ਮਨੀਸ਼ ਭਾਜੀ ਨਾਲ, ਹਨਾ, ਪੂਰੀ ਡਾਇਰੈਕਸ਼ਨ ਟੀਮ, ਹਨਾ, ਪ੍ਰੋਡਕਸ਼ਨ ਟੀਮ ਬਹੁਤ ਵਧੀਆ ਸੀ।
ਚੋਪੜਾ ਸਾਹਿਬ ਨਾਲ, ਬੰਬੇ ਦੇ ਐਕਟਰ ਦੇ ਨਾਲ ਲੀਡ ਤੁਸੀਂ ਹੈਗੇ ਸੀ, ਜਿਹੜੀ ਜਿਹੜੀਆਂ ਗੱਲਾਂ ਉਹ ਤੁਹਾਡੇ ਨਾਲ ਹੀ ਮੇਰੇ ਹਿਸਾਬ ਨਾਲ ਜਿਵੇਂ ਕਹਿੰਦੇ ਨੇ ਤੁਹਾਡੇ ਤੇ ਕੁੱਤੇ ਕੰਮ ਕਰਾਉਂਦੇ ਨੇ ਸਾਹਿਬ। ਦੋ ਫਿਲਮਾਂ ਜਾਂ ਦੋ ਗਾਣੇ ਆ ਜਾਂਦੇ, ਫਿਰ ਕਹਿੰਦੇ ਨੇ ਸਾਡੇ ਤੋਂ ਉੱਪਰ ਕੁਝ ਨਹੀਂ ਹੈਗਾ।
ਹਾਂ, ਵੇਖੋ, ਇਹ ਪੂਰੀ ਟੀਮ 'ਚ ਹੀ ਕਿਸੇ 'ਚ ਨਹੀਂ ਹੈਗਾ। ਜੇ ਗੱਲ ਕਰੀਏ ਜੈ ਭਾਜੀ ਦੀ, ਹਨਾ, ਮਨੀਸ਼ ਸਰ ਦੀ ਜਾਂ ਅ, ਸਾਡੇ ਹੋਰ ਜਿਹੜੇ ਅ- ਅਬੇ ਭਾਜੀ ਨੇ, ਤਾਂ ਉਹ ਬਹੁਤ ਵਧੀਆ ਟੀਮ ਨੇ ਇੱਕ ਬੜਾ ਵਧੀਆ ਤੁਹਾਡੇ ਸਾਹਮਣੇ, ਹਨਾ, ਅ, ਲੈ ਕੇ ਆਏ ਆ।
ਇੱਕ ਵਧੀਆ ਐਕਟਿੰਗ ਦੇ ਪਿੱਛੇ ਮਿਹਨਤ ਵੀ ਬਹੁਤ ਜ਼ਰੂਰੀ ਹੁੰਦੀ ਆ, ਅਤੇ ਜੋ ਬਾਈ ਮਿਹਨਤ ਕਰਦਾ ਅਤੇ ਉਹ ਬਿਆਨ ਨਹੀਂ ਕਰ ਸਕਦੇ।
ਜੇ ਜੱਟ ਵਿਗੜ ਗਿਆ ਫਿਲਮ ਵਿੱਚ ਜਿਹੜੇ ਭੀਮ, ਜਿਹੜੇ ਅਕਸਰ ਗੁੰਡਿਆਂ ਦੇ ਨਾਲ ਰਹਿ ਕੇ ਗੁੰਡਿਆਂ ਵਾਲੇ ਕੰਮ ਕਰਾਉਂਦੇ ਰਹੇ ਨੇ, ਭੀਮ ਕਹਿੰਦੇ ਨੇ ਜਿਹੜਾ ਆਖਰੀ ਕਹਿੰਦੇ ਨੀਂਹ ਰੱਖਣੀ ਹੈ, ਸਿਰ ਰੱਖਣਾ ਕਹਿੰਦੇ ਉੱਥੇ ਲਿਆ ਕੇ ਜੈ
ਜੀ, thank you, thank you. ਬੜਾ ਵਧੀਆ ਲੱਗਿਆ ਯਾਰ ਫਿਲਮ ਵੇਖ ਕੇ, ਅਮ, ਪੂਰਾ ਆਨੰਦ ਆਇਆ ਪਿਆ, ਹਨਾ। ਤੇ ਅ, ਅੰਮ੍ਰਿਤਸਰੀ ਗੱਲ ਕਰੀਏ ਤੇ ਪੂਰੀ ਫੁੱਲ ਘੈਂਟ ਆ ਭਾਈ ਫਿਲਮ, ਹਨਾ। ਤੇ ਮੇਰੇ ਵੀਰ ਸਾਰੇ ਬੇਨਤੀ ਆ ਅ, ਸਾਰੇ ਹੀ, ਹਨਾ।
ਜਿਵੇਂ ਜਿਵੇਂ ਤੁਹਾਡਾ ਸਰੀਰ ਹੈਗਾ, ਮੇਰੇ ਹਿਸਾਬ ਦੇ ਨਾਲ ਜਿਵੇਂ ਹੁਣ ਹੱਥ ਲਾਇਆ ਤੁਸੀਂ ਟਾਈਟ ਜਿਹਾ ਕਰ ਲਿਆ, ਇਹ ਜਿਮ ਇਹ ਜਿਮ ਵਾਲੇ ਬੰਦੇ
ਕੁਦਰਤੀ ਹੋ ਜਾਂਦਾ ਜਿਮ ਵਾਲੇ ਦਾ।
ਮੈਂ ਵੀ ਕਰਦਾ ਨਾ, ਇਹ ਬੰਦੇ ਨੂੰ ਹੁੰਦਾ ਯਾਰ ਬੰਦਾ ਕੋਈ।
ਹਾਂ, ਕੁਦਰਤੀ ਹੱਥ ਲਾਊਗਾ, ਉਹ ਟਾਈਟ ਹੋ ਜਾਣਾ ਆਪਣੇ ਆਪ।
ਤੇ ਇਸ ਇਹ ਸੀਨ ਵੀ ਤੁਹਾਨੂੰ ਉਦਾਂ ਦਾ, ਤੁਸੀਂ ਹਮੇਸ਼ਾ ਇਦਾਂ ਦੀ ਭਾਲਦੇ ਹੋ ਰੋਲ?
ਅ, ਦੇਖੋ, ਮੇਰਾ ਜੀ ਪਹਿਲੀ ਫਿਲਮ ਆ, ਡੈਬਿਊ ਆ ਮੇਰਾ ਅ, ਪੰਜਾਬੀ ਮੂਵੀ ਤੇ। ਇਸ ਤੋਂ ਪਹਿਲਾਂ ਮੈਂ ਮੂਵੀ ਤਾਂ ਕੀਤੀ, ਪਰ ਇਹ ਸਕਰੀਨ ਤੇ ਨਹੀਂ ਆਈ, ਉਹ ਥੋੜੇ ਆਫਟਰ ਥੋੜੇ ਸਮੇਂ ਬਾਅਦ ਆਏਗੀ। ਤੇ ਬਾਕੀ ਅ, ਪਹਿਲਾ ਡੈਬਿਊ ਸੀਗਾ ਮੇਰਾ ਔਰ ਬੜਾ ਅੱਛਾ ਲੱਗਿਆ ਕੰਮ ਕਰਕੇ ਅ, ਆਪਣੇ ਮਨੀਸ਼ ਭਾਜੀ ਨਾਲ, ਹਨਾ, ਪੂਰੀ ਡਾਇਰੈਕਸ਼ਨ ਟੀਮ, ਹਨਾ, ਪ੍ਰੋਡਕਸ਼ਨ ਟੀਮ ਬਹੁਤ ਵਧੀਆ ਸੀ।
ਚੋਪੜਾ ਸਾਹਿਬ ਨਾਲ, ਬੰਬੇ ਦੇ ਐਕਟਰ ਦੇ ਨਾਲ ਲੀਡ ਤੁਸੀਂ ਹੈਗੇ ਸੀ, ਜਿਹੜੀ ਜਿਹੜੀਆਂ ਗੱਲਾਂ ਉਹ ਤੁਹਾਡੇ ਨਾਲ ਹੀ ਮੇਰੇ ਹਿਸਾਬ ਨਾਲ ਜਿਵੇਂ ਕਹਿੰਦੇ ਨੇ ਤੁਹਾਡੇ ਤੇ ਕੁੱਤੇ ਕੰਮ ਕਰਾਉਂਦੇ ਨੇ ਸਾਹਿਬ।
ਜੀ ਬਿਲਕੁਲ, ਉਹਨਾਂ ਦੇ ਅ, ਹਨਾ, ਤੁਸੀਂ ਵੇਖਿਆ ਹੋਣਾ ਕਿ ਸੀਨ ਲੱਗਿਆ ਸੀਗਾ ਵੀ ਬਚਪਨ ਤੋਂ ਉਹਨਾਂ ਦੇ ਨਾਲ ਸੀਗਾ। ਅ, ਪੁਰਾਣੀ ਹੁਣ ਬਿਨਾਂ ਤੇ ਯਾਰਾਂ ਬੇਲੀਆਂ ਪਿੱਛੇ ਕਰਨਾ ਹੀ ਪੈਂਦਾ, ਭਰਾਵਾਂ ਪਿੱਛੇ, ਹਨਾ। ਹਾਂ, ਤੇ ਅ, ਅੱਛਾ ਕਰੈਕਟਰ ਸੀ।
ਪਹਿਲੀ ਫਿਲਮ ਪਹਿਲੀ ਫਿਲਮ ਹੀ ਬਾਲੀਵੁੱਡ ਦੇ ਨਾਲ ਕਰਨਾ ਕੋਈ ਵੱਡਾ ਆਪਦੇ ਆਪ ਨੂੰ ਇੱਕ ਡਰ ਜਿਹਾ ਵੀ ਹੈਗਾ ਸੀ, ਕਿਉਂਕਿ ਉਹਨਾਂ ਦੇ ਇਹ ਬਹੁਤ ਵੱਡੇ ਕਰੈਕਟਰ ਹੈਗੇ ਨੇ, ਉਹ ਹਰ ਸਮੇਂ ਮੇਰੇ ਹਿਸਾਬ ਨਾਲ ਕਰੈਕਟਰ 'ਚ ਰਹਿੰਦੇ ਨੇ ਬੰਦੇ।
ਅ, ਬਿਲਕੁਲ, ਅ, ਜਦੋਂ ਪਹਿਲੀ ਵਾਰ ਅ, ਹਨਾ ਸੈੱਟ ਤੇ ਗਿਆ ਸੀਗਾ ਤਾਂ ਆਬਵੀਅਸਲੀ ਮਤਲਬ ਥੋੜਾ ਜਿਹਾ ਡਰ ਜਿਹਾ ਤਾਂ ਹੈਗਾ ਸੀਗਾ, ਪਰ ਟੀਮ ਬੜੀ ਅ, ਜ਼ਬਰਦਸਤ ਸੀ ਇਹਨਾਂ ਨੇ, ਹਨਾ, ਮਤਲਬ ਮੈਨੂੰ ਲੱਗਿਆ ਨਹੀਂ ਕਿ ਮੈਂ ਓਪਰੀ ਥਾਂ ਤੇ ਆਇਆ, ਮੈਨੂੰ ਕੋਈ ਵੱਖਰੀ ਥਾਂ ਲੱਗੀ ਨਹੀਂ।
ਅੰਦਾਜ਼ ਉਹ ਮਿਲਾ ਹਰ ਗੱਲ ਉਹ ਅੱਖਾਂ ਅੱਖਾਂ ਹੀ ਘੁਮਾ ਦਿੰਦੇ ਨੇ ਪਤਾ ਲੱਗੇ।
ਹਾਂ, ਉਹਨਾਂ ਦਾ ਵੇਖਣ ਦਾ ਅੰਦਾਜ਼ ਜਿੱਦਾਂ ਮਰਜ਼ੀ ਆ, ਪਰ ਉਹ ਬਹੁਤ ਹਸਮੁਖ ਇਨਸਾਨ ਨੇ ਔਰ ਬੜੇ ਡਾਊਨ ਟੂ ਅਰਥ, ਹਨਾ, ਹੰਬਲ ਇਨਸਾਨ ਨੇ ਔਰ ਦੂਜੇ ਐਕਟਰ ਨੂੰ ਫੀਲ ਨਹੀਂ ਹੋਣ ਦਿੰਦੇ ਵੀ ਨਵਾਂ ਜਾਂ ਪੁਰਾਣਾ।
ਐਟੀਟਿਊਡ ਨਹੀਂ ਹੈਗਾ ਬਿਲਕੁਲ। ਬਾਲੀਵੁੱਡ ਇੱਥੇ ਪੰਜਾਬੀ ਜਿਹੜੇ ਇੱਕ ਦੋ ਦੋ ਫਿਲਮਾਂ ਜਾਂ ਦੋ ਗਾਣੇ ਆ ਜਾਂਦੇ, ਫਿਰ ਕਹਿੰਦੇ ਨੇ ਸਾਡੇ ਤੋਂ ਉੱਪਰ ਕੁਝ ਨਹੀਂ ਹੈਗਾ।
ਹਾਂ, ਵੇਖੋ, ਇਹ ਪੂਰੀ ਟੀਮ 'ਚ ਹੀ ਕਿਸੇ 'ਚ ਨਹੀਂ ਹੈਗਾ। ਜੇ ਗੱਲ ਕਰੀਏ ਜੈ ਭਾਜੀ ਦੀ ਹਨਾ, ਮਨੀਸ਼ ਸਰ ਦੀ ਜਾਂ ਸਾਡੇ ਹੋਰ ਜਿਹੜੇ ਅਬੇ ਭਾਜੀ ਨੇ, ਤਾਂ ਉਹ ਬਹੁਤ ਵਧੀਆ ਟੀਮ ਨੇ ਇੱਕ ਬੜਾ ਵਧੀਆ ਤੁਹਾਡੇ ਸਾਹਮਣੇ ਹਨਾ ਲੈ ਕੇ ਆਏ ਆ ਮੂਵੀ ਨੂੰ, ਤੇ ਬਾਕੀ ਆਡੀਅੰਸ ਦੇ।
ਕੋਈ ਡਾਇਲੋਗ ਯਾਦ ਹੈਗਾ? ਕੋਈ ਡਾਇਲੋਗ ਜੇ ਯਾਦ ਹੋਵੇ ਨਾ ਕਈ ਵਾਰੀ, ਹੁਣ ਤੁਸੀਂ ਜੇ ਕ- ਬੋਲ ਸਕਦੇ ਹੋ ਤਾਂ।
ਪਰ ਉਹ ਡਾਇਲੌਗ ਜਿਹੜਾ ਯਾਦ ਆ ਉਹ ਮੂਵੀ 'ਚ ਲੱਗਿਆ ਨਹੀਂ, ਨਹੀਂ ਬੋਲ ਸਕਦਾ ਨਾ ਇੱਦਾਂ।
ਐਡਿਟ ਹੋ ਗਿਆ।
ਹਾਂ, ਉਹੀ ਸੀਗਾ ਆਪਣੇ ਮੇਰੇ ਮੁੰਡੇ ਦਾ ਬਾਹਰ ਦਾ ਵੀਜ਼ਾ ਲੱਗ ਗਿਆ ਹਨਾ, ਬਸ ਉਹਨਾਂ ਕੁ ਸੀਗਾ। ਉਸ ਤੋਂ ਬਾਅਦ ਡਾਇਲੌਗ ਤਾਂ ਕੁਛ ਸੀਗੇ, ਐਡੀਟਿੰਗ ਤੁਹਾਨੂੰ ਪਤਾ ਹਨਾ, ਤੇ ਬਾਕੀ
ਪਰ ਫਿਰ ਵੀ ਜੋ ਤੁਹਾਨੂੰ ਅੱਗੇ ਲੈ ਕੇ ਉਹ ਚੀਜ਼ਾਂ ਵਿੱਚ ਹੈਗੀਆਂ ਨੇ ਸਾਰੀਆਂ, ਕੁਝ ਚੀਜ਼ਾਂ ਚੰਗੀਆਂ ਨਹੀਂ ਹੁੰਦੀਆਂ, ਉਹ ਕੱਟਣੀਆਂ ਵੀ ਪੈ
ਹਾਂ ਹਾਂ ਬਿਲਕੁਲ ਬਿਲਕੁਲ, ਮੇਰੇ ਲਈ ਇੱਕ ਬੜਾ ਜ਼ਬਰਦਸਤ ਪਲੇਟਫਾਰਮ ਸੀਗਾ, ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਆਪਣਾ ਐਫਰਟ ਦੇਣ ਦੀ। ਬਾਕੀ ਜੋ ਵੀ ਆ ਹਨਾ, ਇਹ ਆਡੀਅੰਸ ਦੇ ਹੱਥ ਆ ਹੁਣ ਹਨਾ, ਵਿਲਨ ਨੂੰ ਥੋੜੀ ਬਹੁਤ ਗਾਲਾਂ ਗੁਲਾਂ ਦੇਣਗੇ ਤੇ ਫੇਰ ਹੀ ਆ।
ਸਾਰੇ ਹਿੱਸੇ ਹੈਗੇ। ਤੁਸੀਂ ਤੁਸੀਂ ਫਿਲਮ 'ਚ ਲੜਾਈ ਲੁੜੀ ਮਿਲਾ ਸਾਰਿਆਂ ਤੁਸੀਂ ਮਿਲ ਕੇ ਕੀਤੀ ਹੈ ਨਾ,
ਬਿਲਕੁਲ ਜੀ।
ਤੇ ਕੀ ਕਹਿਣਾ ਚਾਹੁੰਦੇ ਭਾਜੀ?
ਤੁਸੀਂ ਕੀ ਕਹਾਉਣਾ ਚਾਹੁੰਦੇ ਜੀ?
ਨਹੀਂ, ਮਤਲਬ ਅਸੀਂ ਤਾਂ ਇਹ ਹੈਗਾ ਵੀ ਮੈਂ ਨਾ, ਮੈਂ ਤੁਹਾਨੂੰ ਸਹੀ ਦੱਸਾਂ, ਮੈਂ ਜੈ ਰੰਧਾਵੇ ਦੀ ਨਾ ਫਿਲਮ, ਮੈਂ ਮਤਲਬ ਤੁਹਾਨੂੰ ਦਿਲੋਂ ਦੱਸਦਾ, ਮੈਂ ਵੇਖੀ ਪਹਿਲੀ ਵਾਰ ਹੈ ਮੈਂ ਸਿਨੇਮੇ 'ਚ, ਪਰ ਜਿਹੜੀ ਫਿਲਮ ਮੈਨੂੰ ਵਾਕਈ ਲੱਗਾ ਯਾਰ ਬੰਦਾ ਦੇਖਣ ਨੂੰ ਲੱਗਦਾ ਪਤਲਾ ਜਿਹਾ, ਪਰ ਐਕਟਿੰਗ ਹੈ ਬੰਦੇ ਦੀ।
ਨਹੀਂ ਨਹੀਂ, ਬਾਈ ਦੀ ਬਹੁਤ ਵਧੀਆ ਐਕਟਿੰਗ ਆ। ਬਾਕੀ ਇੱਕ ਵਧੀਆ ਐਕਟਿੰਗ ਦੇ ਪਿੱਛੇ ਮਿਹਨਤ ਵੀ ਬਹੁਤ ਜ਼ਰੂਰੀ ਹੁੰਦੀ ਆ, ਤੇ ਜੋ ਬਾਈ ਮਿਹਨਤ ਕਰਦਾ ਤੇ ਉਹ ਬਿਆਨ ਨਹੀਂ ਕਰ ਸਕਦੇ, ਤੇ ਉਹਨਾਂ ਤੋਂ ਉਹਨਾਂ ਦੀ ਮਿਹਨਤ ਵੱਲ ਦੇਖ ਕੇ ਹੋਰਾਂ ਨੂੰ ਬਹੁਤ ਮੋਟੀਵੇਸ਼ਨ ਮਿਲਦੀ ਆ। ਤੇ ਮੇਰੇ ਖਿਆਲ ਦੇ ਨਾਲ ਤਾਂ ਵੀ ਹਰੇਕ ਜੋ ਵੀ ਆਪਾਂ ਨੂੰ ਕੰਮ ਮਿਲਦਾ, ਜੋ ਵੀ ਕਰੈਕਟਰ ਮਿਲਦਾ, ਉਹਦੇ ਲਈ ਦਿਨ ਰਾਤ ਮਿਹਨਤ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਜੋ ਆਰਟਿਸਟ ਹੁੰਦਾ ਉਹਨੂੰ ਉਹ ਕਰੈਕਟਰ ਜੀਣਾ ਪੈਂਦਾ ਹੈ ਨਾ। ਹੁਣ ਇੱਦਾਂ ਕਈ ਵਾਰ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਜਦੋਂ ਆਪਾਂ ਕੋਈ ਵੀ ਸ਼ੂਟ ਕਰ ਰਹੇ, ਹੁਣ ਪਿੱਛੇ ਆਪਾਂ ਕਾਮਾਗਾਟਾ ਮਾਰੂ ਆਪਣਾ ਸ਼ੂਟ ਚੱਲ ਰਿਹਾ ਸੀ, ਅਤੇ ਨਾਲ ਹੀ ਜਿਵੇਂ ਉਹ ਮੈਂ ਨਾਈਟ ਕਰਦਾ ਸੀ ਕਾਮਾਗਾਟਾ ਮਾਰੂ, ਅਤੇ ਬਾਗੀ ਹਵਾਵਾਂ ਦਾ ਮੈਂ ਦਿਨੇ ਕਰਨ ਜਾਂਦਾ ਸੀ, ਪਰ ਉਹਦੇ ਵਿੱਚ ਮੈਨੂੰ ਉਹ ਕਰੈਕਟਰ ਦੇ ਵਿੱਚ ਥੋੜ੍ਹਾ ਜਿਹਾ ਆਪਣੇ ਆਪ ਨੂੰ ਢਾਲਣ ਦੇ ਵਿੱਚ ਬੜੀ ਉਹ ਹੁੰਦੀ ਸੀ ਮਿਹਨਤ।
ਜਿੰਨੇ ਵੀ ਦਾੜੀਆਂ ਵਧੀਆ ਸਾਰੇ ਮਤਲਬ ਫਿਲਮ ਦੇ ਕਿਰਦਾਰ ਹੀ ਨੇ।
ਜੀ ਬਿਲਕੁਲ।
ਤੁਸੀਂ ਫਿਲਮ 'ਚ?
ਹਾਂਜੀ ਬਿਲਕੁਲ, ਮੈਂ ਤੇ ਮਤਲਬ ਇੱਕ ਬੇਟੇ ਦਾ ਰੋਲ ਨਿਭਾਇਆ ਹੋਇਆ, ਜਿਹੜਾ ਮਤਲਬ ਪਵਨ ਸਰ ਨੇ ਉਹਨਾਂ ਦੇ ਦੋਸਤ ਦੇ ਬੇਟੇ ਦਾ ਕਿਰਦਾਰ ਨਿਭਾਇਆ ਹੋਇਆ। ਤੇ ਬਾਕੀ ਫਿਲਮ ਤਾਂ ਮਤਲਬ ਵਧੀਆ ਬਣੀ ਹੋਈ ਹੈ। ਆਪਾਂ ਹੁਣੀ ਪ੍ਰੀਮੀਅਰ ਵੇਖ ਕੇ ਆਏ ਹਾਂ। ਆਡੀਅੰਸ ਦੇ ਮਤਲਬ ਜਿਹੜੇ ਪ੍ਰੀਮੀਅਰ 'ਚ ਬੈਠੇ ਸੀਗੇ, ਉਹਨਾਂ ਦਾ ਰਿਐਕਸ਼ਨ ਵੀ ਬਹੁਤ ਵਧੀਆ ਸੀਗਾ। ਇੱਕ ਮਤਲਬ ਫੈਮਿਲੀ ਰਿਲੇਸ਼ਨ, ਪਿਓ ਪੁੱਤ, ਮਾਂ ਪੁੱਤ ਦਾ ਰਿਲੇਸ਼ਨ ਤੇ ਭਰਾ ਤੇ ਭੈਣ ਦਾ ਰਿਲੇਸ਼ਨ ਬਹੁਤ ਵਧੀਆ ਦਿਖਾਇਆ ਹੋਇਆ। ਇੱਕ ਇਮੋਸ਼ਨਲ ਜਰਨੀ ਬਹੁਤ ਵਧੀਆ ਦਿਖਾਈ ਹੋਈ ਹੈ। ਬਹੁਤ ਵਧੀਆ ਫਿਲਮ ਹੈ ਤੇ ਫਿਲਮ ਦਾ ਲੁਤਫ ਉਠਾਓ।